ਗਿਆਨ ਧਿਆਨ ਕਿਛ ਕਰਮ ਨਾ ਜਾਣਾ, ਸਾਰ ਨਾ ਜਾਣਾ ਤੇਰੀ। ਸਭ ਤੇ ਵੱਡਾ ਸਤਿਗੁਰ ਨਾਨਕ, ਜਿਨ ਕਲ ਰਾਖੀ ਮੇਰੀ। ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਵਿੱਚ ਬਿਰਾਜਮਾਨ ਸਾਧ ਸੰਗਤ ਜੀਓ, ਅੱਜ ਖਾਲਸਾ ਸਾਜਨਾ ਦਿਵਸ ਵੀ ਮਨਾ ਰਹੇ ਹਾਂ ਆਪਾਂ। ਤੁਹਾਨੂੰ ਸਭ ਨੂੰ ਖਾਲਸਾ ਸਾਜਨਾ ਦਿਵਸ ਦੀ ਲੱਖ ਲੱਖ ਵਧਾਈ ਹੋਵੇ। ਦੂਸਰਾ, ਦਾਸ ਵਾਸਤੇ ਇਹ ਬਹੁਤ ਵਡਭਾਗਾ ਦਿਨ ਹੈ ਤੇ ਉਹਨਾਂ ਮਾਵਾਂ ਵਾਸਤੇ, ਉਹਨਾਂ ਭੈਣਾਂ ਵਾਸਤੇ, ਉਹਨਾਂ ਬਜ਼ੁਰਗ ਬਾਪੂਆਂ ਵਾਸਤੇ ਜਿਨ੍ਹਾਂ ਨੇ ਪੁੱਤਰ ਸ਼ਹੀਦ ਕਰਾਏ ਤੇ ਜਿਨ੍ਹਾਂ ਦੇ ਪੁੱਤ ਅੱਜ ਜੇਲ੍ਹੀਂ ਬੈਠੇ ਆ, ਮੁੜ ਘਰੀਂ ਨਹੀਂ ਆਏ। ਅੱਜ ਦਾ ਦਿਨ ਇਹ ਸੁਭਾਗਾ ਹੈ। ਸੋ ਇਹ ਜਿਹੜੀ ਬੁੱਕ ਹੈ, ਇਹ ਨਿਰਮਲ ਪੰਥ ਦੇ ਸਿਰਜਣਹਾਰੇ ਗੁਰੂ ਨਾਨਕ ਸਾਹਿਬ ਜੀ ਤੋਂ ਲੈ ਕੇ ਖਾਲਸਾ ਸਿਰਜਣ ਵਾਲੇ ਗੁਰੂ ਗੋਬਿੰਦ ਸਿੰਘ ਸਾਹਿਬ ਜੀ, ਚਾਰੇ ਸਾਹਿਬਜ਼ਾਦਿਆਂ, ਸ਼ਹੀਦ ਸਿੰਘਾਂ ਸਿੰਘਣੀਆਂ, ਭੁਜੰਗੀਆਂ, ਮੀਰੀ ਪੀਰੀ ਦੇ ਸਿਧਾਂਤ ਨੂੰ ਸਮਰਪਿਤ ਹੈ ਤੇ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਤੇ ਜੇਲ੍ਹੀਂ ਬੈਠੇ ਬੰਦ ਤੇ ਸ਼ਹੀਦ ਸਿੰਘਾਂ ਨੂੰ ਸਮਰਪਣ ਹੈ ਤੇ ਜੁਝਾਰੂ ਜਥੇਬੰਦੀਆਂ ਜੋ ਅੱਜ ਵੀ ਜੂਝ ਰਹੀਆਂ ਨੇ, ਉਹਨਾਂ ਨੂੰ ਸਮਰਪਣ ਹੈ। ਦੇਖੋ, ਸਮਾਂ ਬਹੁਤ ਥੋੜ੍ਹਾ ਹੈ, ਮੈਂ ਸਾਰਿਆਂ ਦਾ ਧੰਨਵਾਦ ਵੀ ਕਰਨਾ ਹੈ ਜਿਨ੍ਹਾਂ ਨੇ ਇਹਦੇ ਵਿੱਚ ਯੋਗਦਾਨ ਪਾਇਆ ਤੇ ਮੈਂ ਕਾਵਿ ਰੂਪ ਵਿੱਚ ਹੀ ਤੁਹਾਨੂੰ ਤਜ਼ਕਰੇ ਦੀ ਝਲਕ ਦਿਖਾ ਦੇਣੀ ਆ ਕਿ ਇਹਦੇ ਵਿੱਚ ਕੀ ਆ ਕਿਤਾਬ ਦੇ। ਤੇ ਸੋ ਮੈਂ ਧੰਨਵਾਦ ਕਰਦਾ ਹਾਂ ਸਭ ਤੋਂ ਪਹਿਲਾਂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਤੇ ਸੰਗਤ ਦਾ, ਜਿਨ੍ਹਾਂ ਨੇ ਮੈਨੂੰ ਉਤਸ਼ਾਹ ਦਿੱਤਾ ਤੇ ਇਸ ਨੂੰ ਕਾਵਿ ਰੂਪ ਵਿੱਚ, ਇਸ ਕਵਿਤਾ ਨੂੰ 104 ਕਵਿਤਾਵਾਂ, ਗੀਤ ਤੇ ਵਾਰਾਂ ਦੇ ਰੂਪ ਵਿੱਚ ਪ੍ਰਕਾਸ਼ਿਤ ਹੋਈ ਹੈ। ਤੇ ਉਸ ਤੋਂ ਬਾਅਦ ਸਿਮਰਨਜੀਤ ਸਿੰਘ ਮਾਨ, ਸਿੱਖ ਯੂਥ ਆਫ ਅਮਰੀਕਾ, ਜਿਸ ਜਥੇਬੰਦੀ ਵਿੱਚ ਮੈਂ ਪਹਿਲਾਂ ਕੰਮ ਕਰ ਰਿਹਾ ਸੀ ਤੇ ਅੱਜ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਵਿੱਚ ਸੇਵਾਵਾਂ ਨਿਭਾ ਰਿਹਾ ਹਾਂ, ਸਰਦਾਰ ਬੂਟਾ ਸਿੰਘ ਖਰੋੜ, ਜਿਨ੍ਹਾਂ ਨੇ ਇਹ ਸੇਵਾਵਾਂ ਨੂੰ ਦੇਖਦੇ ਹੋਏ ਨਿਊ ਜਰਸੀ ਦੀ ਜ਼ਿੰਮੇਵਾਰੀ ਸੌਂਪੀ ਤੇ ਗੁਰਦੁਆਰਾ ਪ੍ਰਬੰਧਕ ਕਮੇਟੀਆਂ ਨੇ, ਜਿਨ੍ਹਾਂ ਨੇ ਮੈਨੂੰ ਸਮੇਂ-ਸਮੇਂ ਸਿਰ ਤੇ ਨਗਰ ਕੀਰਤਨਾਂ ਵਿੱਚ ਸਮਾਂ ਦਿੱਤਾ ਤੇ 27 ਸਾਲ ਦੀ ਮਿਹਨਤ ਦਾਸ ਨੇ ਕਲਮਬੱਧ ਕੀਤੀ ਹੈ। ਸਤਨਾਮ ਸਿੰਘ ਰਟੈਂਡਾ, ਜੋ ਅੱਜ ਦੁਨੀਆ ਤੋਂ ਨਹੀਂ ਰਹੇ, ਦੁਨੀਆ ਤੇ ਨਹੀਂ ਰਹੇ, ਉਹਨਾਂ ਨੇ ਬੜਾ ਉਤਸ਼ਾਹ ਦਿੱਤਾ ਤੇ ਆਪਣੇ ਪੇਪਰ ਵਿੱਚ ਦਿੰਦੇ ਰਹੇ। ਡਾਕਟਰ ਅਮਰਜੀਤ ਸਿੰਘ ਜੀ, ਜੋ ਅੱਜ ਟੀਵੀ 84 ਦੇ ਵੀ ਸੰਚਾਲਕ ਨੇ, ਉਹਨਾਂ ਨੇ ਬਹੁਤ ਉਤਸ਼ਾਹ ਦਿੱਤਾ ਤੇ ਉਹਨਾਂ ਨੇ ਇਸ ਕੰਮ ਲਈ ਤੋਰਿਆ ਤੇ ਜੋ ਆਪ ਵੀ ਕੌਮ ਨੂੰ ਸਮਰਪਿਤ ਨੇ ਤੇ ਖਾਲਿਸਤਾਨ ਲਈ ਕੰਮ ਕਰ ਰਹੇ ਨੇ ਚੜ੍ਹਦੀ ਕਲਾ ਨਾਲ। ਪਰਮਜੀਤ ਸੇਖੋਂ ਜੋ ਉੱਚ ਕੋਟੀ ਦੇ ਲਿਖਾਰੀ ਹੈ ਤੇ ਕੌਮੀ, ਉਹਨਾਂ ਨੇ ਭੂਮਿਕਾ ਲਿਖੀ ਤੇ ਪ੍ਰੋਫੈਸਰ ਮੋਹਰ ਜੰਡ, ਸਰਜੀਤ ਸਿੰਘ ਕਲਾਰ, ਬੂਟਾ ਸਿੰਘ ਕਲੌਰ, ਦਲਵਿੰਦਰ ਸਿੰਘ ਤੇ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਸਾਰੀ ਸੰਗਤ ਦਾ ਮੈਂ ਪਹਿਲਾਂ ਹੀ ਧੰਨਵਾਦ ਕਰ ਦਿੰਦਾ ਹਾਂ। ਤੇ ਮੇਰੇ ਕੋਲ ਬੋਲਦੇ ਕੋਲ ਬਹੁਤ ਤਰੁੱਟੀਆਂ ਵੀ ਰਹਿ ਜਾਣਗੀਆਂ, ਉਹ ਮੈਂ ਖਿਮਾ ਮੰਗਦਾ ਹਾਂ ਕਿਉਂਕਿ ਟਾਈਮ ਬਹੁਤ ਥੋੜ੍ਹਾ ਹੈ। ਤੇ ਮੈਂ ਕਾਵਿ ਰੂਪ ਵਿੱਚ ਹੀ ਆਪ ਜੀ ਨੂੰ ਜੋ ਮਨ ਦੀਆਂ ਭਾਵਨਾ, ਦੇਖੋ ਜਦੋਂ ਆਪਾਂ ਕੁਝ ਲਿਖਦੇ ਹਾਂ ਉਹ ਫਿਰ ਉਸ ਤਰ੍ਹਾਂ ਦੇ ਹੀ ਬਣਨਾ ਪੈਂਦਾ, ਉਸ ਤਰ੍ਹਾਂ ਦੀ ਸੋਚ ਵੀ ਕਰਨੀ ਪੈਂਦੀ ਆ। ਤੇ ਕੰਗ ਸਾਹਿਬ ਨੇ ਮੋਰਚੇ ਦਾ, ਕਿਸਾਨੀ ਮੋਰਚੇ ਦਾ ਜ਼ਿਕਰ ਕੀਤਾ ਤੇ ਮੌਕੇ ਤੇ ਡਾਕਟਰ ਅਵਤਾਰ ਸਿੰਘ ਜੀ ਟੀਨਾ ਵੀ ਆ ਗਏ, ਜੋ ਰੇਸਾਂ ਵੀ ਕਰਾਉਂਦੇ ਨੇ ਵਿਸਾਖੀ ਨੂੰ ਸਮਰਪਿਤ। ਤੇ ਉਹਨਾਂ ਨੇ ਤੇ ਭਾਈ ਅਜੀਤ ਸਿੰਘ ਤੇ ਸਿੱਖ ਜਥੇਬੰਦੀਆਂ ਨੇ ਮੇਰਾ ਬਹੁਤ ਸਹਿਯੋਗ ਦਿੱਤਾ। ਤੇ ਭਾਈ ਟੀਨਾ ਜੀ ਕਹਿੰਦੇ ਹੁੰਦੇ ਸੀ, ਜੋਗਾ ਸਿੰਘ ਤੇਰੇ ਨਾਲ ਕੋਈ ਨਾ ਕੋਈ ਹਰ ਭਗਤ ਰਹਿਣਾ ਚਾਹੀਦਾ ਆ, ਜਦੋਂ ਮੋਰਚਾ ਐਮਬੈਸੀ ਮੂਹਰੇ ਲਾਇਆ ਸੀ ਕਿ ਤੇਰੇ ਤੇ ਕੋਈ ਹਮਲਾ ਨਾ ਕਰ ਦੇਵੇ। ਇਹਨਾਂ ਦਾ ਵੀ ਮੈਂ ਧੰਨਵਾਦ ਹਾਂ। ਤੇ ਹੁਣ ਆਓ ਮੈਂ ਤੁਹਾਨੂੰ ਝਲਕ ਦਿਖਾਉਣਾ ਇਹ ਕਿਤਾਬ ਦੇ ਵਿੱਚ ਕੀ ਹੈ। ਤੱਤੀ ਤਵੀ ਤੇ ਗੁਰੂ ਅਰਜਨ ਬੈਠੇ ਤੱਕੇ, ਦੇ ਤੱਕਿਆ ਜਿਸਮ ਛਾਲੇ ਹੋਇਆ ਸਾਰਾ, ਤੇਗ ਧਣੀ ਦਾ ਸੀਸ ਕੱਟਦਾ ਦੇਖਿਆ, ਦੇਗਾਂ ਵਿੱਚ ਉਬਲਦੇ ਤੱਕੇ, ਰੰਬੀਆਂ ਨਾਲ ਖੋਪਰ ਲੱਥੇ ਦੇਖੇ, ਚੱਲਿਆ ਸਿਰਾਂ ਤੇ ਆਰਾ। ਕਲਗੀਧਰ ਦੇ ਚੋਜ ਮੈਂ ਤੱਕੇ, ਕਲਗੀਧਰ ਦੇ ਚੋਜ ਮੈਂ ਤੱਕੇ, ਜਿਨ੍ਹਾਂ ਸਰਬੰਸ ਵਾਰਤਾ ਸਾਰਾ। ਕੱਚੀ ਗਲੀ ਦੀ ਜੰਗ ਅਸਾਵੀਂ, ਇੱਕ ਪਾਸੇ 40 ਸਿੰਘ ਗੁਰੂ ਦੇ, ਅੱਗੇ ਲਸ਼ਕਰ ਭਾਰਾ। ਅਜੀਤ ਜੁਝਾਰ ਤੱਕੇ ਸਰਹੰਦ ਆ ਕੇ ਫਿਰ ਰੋਇਆ, ਤੇ ਮੋਤੀ ਮਹਿਰੇ ਦੀਆਂ ਸੇਵਾਵਾਂ ਨੇ ਦਿੱਤਾ ਸਹਾਰਾ। ਉਹ ਬੰਦਾ ਸਿੰਘ ਬਹਾਦਰ ਇੱਟ ਨਾਲ ਇੱਟ ਖੜਕਾਉਂਦਾ ਤੱਕਿਆ, ਫਿਰ ਸ਼ਹੀਦ ਹੁੰਦਾ ਤੱਕਿਆ ਉਸ ਦਾ ਪੁੱਤਰ ਪਿਆਰਾ। ਸ਼ੇਰੇ ਪੰਜਾਬ ਦਾ ਰਾਜ ਵੀ ਤੱਕਿਆ, ਰਾਣੀ ਜਿੰਦਾਂ ਦੇ ਵੈਣਾਂ ਵਿੱਚ ਡੋਗਰਿਆਂ ਦਾ ਤੱਕਿਆ ਕਾਰਾ। ਸਿੱਖ ਰਾਜ ਦੀਆਂ ਤੱਕ ਨਿਸ਼ਾਨੀਆਂ, ਉਹ ਫਿਰ ਚੜ੍ਹ ਗਿਆ ਬੈਰਾਗ ਦਾ ਪਾਰਾ। ਨਨਕਾਣਾ ਸਾਹਿਬ ਦੀਆਂ ਗਲੀਆਂ ਰੋਵਣ, ਮੁੜ ਆ ਨਾਨਕ ਕਰਤਾਰਾ। ਗਦਰੀ ਬਾਬੇ ਕਰਤਾਰ, ਸਰਾਭੇ ਭਾਈ ਰਣਧੀਰ ਸਿੰਘ ਦਾ ਤੱਕਿਆ ਸਿਦਕ ਨਿਆਰਾ। ਮੱਖਣ ਸ਼ਾਹ ਲੁਬਾਣਿਆਂ ਦਾ ਵੀ ਕੀਤਾ ਵਰਣਨ, ਭਾਰਤੀ ਹਾਕਮਾਂ ਦੀ ਅਹਿਸਾਨ ਫਰਮੋਸ਼ੀ ਤੱਕੀ, 1978 ਤੇ 84 ਤੱਕੀ, ਤੱਕਿਆ ਜ਼ੁਲਮ ਸਿੱਖਾਂ ਤੇ ਭਾਰਾ। ਅਕਾਲ ਤਖਤ ਸਾਹਿਬ ਨੂੰ ਫੌਜ ਨੇ ਢਾਹਿਆ ਤੱਕਿਆ, ਆਪਰੇਸ਼ਨ ਅਖੰਡ ਨੀਲਾ ਤਾਰਾ। ਸੰਤ ਜਰਨੈਲ ਸਿੰਘ ਤੇ ਸੁਬੇਗ ਸਿੰਘ ਨੇ ਚਣੇ ਚੁਆਏ, ਫਿਰ ਟੈਂਕਾਂ ਤੋਪਾਂ ਦਾ ਲੈਣ ਸਹਾਰਾ।
ਪਿੰਡਾਂ ਸ਼ਹਿਰਾਂ ਵਿੱਚੋਂ ਸਿੰਘ ਚੁਣ ਚੁਣ ਮਾਰੇ ਦੇਖੇ, ਪਾਣੀ ਦੀ ਥਾਂ ਦਰਿਆਵਾਂ ਵਿੱਚ ਵਗੇ ਖੂਨ ਦੀ ਧਾਰਾ। ਸਤਵੰਤ ਸਿੰਘ ਬੇਅੰਤ ਸਿੰਘ ਨੇ ਮਾਰਿਆ ਜਾ ਇੰਦਰਾ ਪਾਪਣ ਨੂੰ ਫਿਰ ਲਲਕਾਰਾ। ਸੁੱਖੇ ਜਿੰਦੇ ਪੂਨੇ ਜਾ ਕੇ ਬੈਦਿਆਂ ਦਾ ਕਰਜ਼ ਉਤਾਰਿਆ ਸਾਰਾ। ਬਿਨਾਂ ਚਿਰਾਗਾਂ ਦੀਵਾਲੀ ਤੱਕੀ, ਜੋਧੇ ਮੁੜ ਘਰੀਂ ਨਾ ਆਏ। ਬੁੱਢੇ ਬਾਪੂਆਂ ਨੂੰ ਥਾਣੇ ਦੀਆਂ ਕੰਧਾਂ ਆਖਣ, ਤੁਹਾਡੇ ਪੁੱਤ ਦਰਿਆਵਾਂ ਵਿੱਚ ਰੋੜ੍ਹ ਖਪਾਏ। ਜਗਤਾਰ ਸਿੰਘ ਤਾਰਾ, ਰਾਜੋਆਣਾ, ਸਿੰਘ ਦਿਲਾਵਰ ਤੇ ਜਗਤਾਰ ਹਵਾਰਾ ਦੇ ਚੜ੍ਹਦੀ ਕਲਾ ਦੇ ਸੋਹਲੇ ਕਾਵਿ ਲੜੀ ਵਿੱਚ ਗਾਏ। ਜੇਲ੍ਹੀਂ ਬੈਠੇ ਬੰਦ ਸਿੰਘਾਂ ਦੇ ਸ਼ਹੀਦਾਂ ਦੀ ਵੀ ਯਾਦ ਸਤਾਏ। ਬਰਫੀਲੇ ਤੂਫਾਨਾਂ ਵਿੱਚ ਵੀ ਕਿਸਾਨਾਂ ਤੇ ਮਜ਼ਦੂਰਾਂ ਖਾਤਰ ਹਾਕਮਾਂ ਨੂੰ ਲਲਕਾਰੇ ਲਾਏ। ਫਿਰ ਲਿਖਿਆ, ਮਾਪੇ ਨਹੀਂ ਕਦੇ ਕੁਮਾਪੇ ਹੁੰਦੇ, ਧੀਆਂ ਪੁੱਤੋ ਸੰਸਾਰ ਦਿਓ, ਜੋਸ਼ ਜਵਾਨੀ ਦੇ ਵਿੱਚ ਆ ਕੇ ਮਾਪੇ ਨਾ ਕਿਤੇ ਵਿਸਾਰ ਦਿਓ। ਕੋਈ ਨੱਚੇ ਢੋਲ ਉੱਤੇ, ਕੋਈ ਨੱਚਦਾ ਸਿਤਾਰ ਤੇ, ਆ ਜਾ ਸਿੰਘਾ ਆਪਾਂ ਨੱਚੀਏ ਖੰਡੇ ਦੀ ਧਾਰ ਤੇ। ਇਹ ਵੀ ਭਟਕੇ ਹੋਏ ਜਵਾਨਾਂ ਨੂੰ ਕਲਮ ਨਾਲ ਤੰਗ ਨੇ ਲਾਏ। ਇਕੱਠੇ ਹੋ ਕੇ ਫਿਰ ਜਾ ਨਨਕਾਣੇ, ਬਾਬੇ ਨਾਨਕ ਅੱਗੇ ਤਰਾਨੇ ਗਾਏ। ਉਹ ਬਿਨਾਂ ਆਜ਼ਾਦੀ ਜੋਗਾ ਸਿੰਘਾ ਮਸਲੇ ਹੱਲ ਨਹੀਂ ਹੋਣੇ। ਸੱਚੇ ਪਾਤਸ਼ਾਹ ਜੀ ਹੋਣ ਸਹਾਏ, ਸੱਚੇ ਪਾਤਸ਼ਾਹ ਜੀ ਹੋਣ ਸਹਾਏ। ਇਹ ਅੱਜ ਬੜੀ ਖੁਸ਼ੀ ਮਹਿਸੂਸ ਹੋ ਰਹੀ ਆ, ਪੰਥ ਦੀ ਝੋਲੀ ਵਿੱਚ ਇਹ ਕਿਤਾਬ ਪਾ ਦਿੱਤੀ ਹੈ। ਅੱਜ ਤੱਕ ਇਸ ਕਿਤਾਬ ਤੇ ਜਿੰਨਾ ਵੀ ਖਰਚਾ ਆਇਆ, ਦਾਸ ਨੇ ਕੀਤਾ। 27, 28 ਸਾਲ ਮਿਹਨਤ ਕਰਕੇ ਇਹ ਲਿਖਿਆ, ਉਹਨਾਂ ਨੂੰ ਸਾਰਿਆਂ ਨੂੰ ਕਾਵਿ ਰੂਪ 'ਚ ਕਲਮਬੱਧ ਕੀਤਾ। ਹੁਣ ਪੰਥ ਦੀ ਤੇ ਗੁਰਦੁਆਰਾ ਪ੍ਰਬੰਧਕ ਕਮੇਟੀਆਂ ਦੀ ਜ਼ਿੰਮੇਵਾਰੀ ਹੈ ਅੱਗੇ, ਜੇ ਅੱਗੇ ਕਿਤਾਬ ਘਰ ਘਰ ਪਹੁੰਚਾਉਣੀ ਆ, ਉਹ ਇਸ ਨੂੰ ਸੰਭਾਲਣ ਤੇ ਦਾਸ ਨੇ ਅਰਪਣ ਕਰ ਦਿੱਤੀ ਹੈ ਜਥੇਬੰਦੀਆਂ ਤੇ ਗੁਰਦੁਆਰਾ ਪ੍ਰਬੰਧਕ ਕਮੇਟੀਆਂ ਨੂੰ ਤੇ ਸਿੱਖ ਪੰਥ ਨੂੰ। ਹੁਣ ਪੰਥ ਜਾਣੇ ਸ਼ਹੀਦਾਂ ਨੂੰ ਪਿਆਰ ਕਰਨਾ, ਘਰ ਘਰ ਇਹ ਸਦੀਆਂ ਤੱਕ ਗੱਲ ਪਹੁੰਚਾਉਣੀ ਆ ਤੇ ਅੱਗੇ ਦਾ ਸਾਰਾ ਪ੍ਰਬੰਧ ਜਥੇਬੰਦੀਆਂ ਕਮੇਟੀਆਂ ਤੇ ਗੁਰਦੁਆਰਾ ਪ੍ਰਬੰਧਕ ਕਮੇਟੀਆਂ ਕਰ ਲੈਣ। ਇੰਨੀ ਹੀ ਬੇਨਤੀ ਦੇ ਨਾਲ ਕੋਈ ਵੀ ਭੁੱਲ ਚੁੱਕ ਹੋ ਗਈ ਹੋਵੇ, ਕਿਤਾਬ ਵਿੱਚ ਕੋਈ ਅਜਿਹੀ ਗੱਲ ਜੇ ਪੰਥ ਦੇ ਅਗੇਂਸਟ ਜਾਂਦੀ ਹੋਵੇ ਜਾਂ ਧਰਮ ਦੇ ਅਗੇਂਸਟ ਜਾਂਦੀ ਹੋਵੇ, ਉਹਦੇ ਗਲ 'ਚ ਪੱਲਾ ਪਾ ਕੇ ਮਾਫੀ ਮੰਗਾਂਗਾ। ਪੜ੍ਹਿਓ, ਘਰ ਲਿਜਾ ਕੇ ਬੱਚਿਆਂ ਨੂੰ ਪੜ੍ਹਾਇਓ, ਇਹ ਇਤਿਹਾਸ ਬਣ ਜਾਵੇ। ਇਹ ਕਿਤਾਬ ਨਹੀਂ, ਇਹਦੇ ਵਿੱਚ ਸ਼ਹੀਦ ਸਿੰਘਾਂ ਦਾ ਖੂਨ ਹੈ ਤੇ ਕੌਮ ਦੀ ਆਜ਼ਾਦੀ ਦੇ ਤਰਾਨੇ ਨੇ। ਇੰਨੀਆਂ ਹੀ ਬੇਨਤੀਆਂ ਨਾਲ ਸਾਰਿਆਂ ਦਾ ਧੰਨਵਾਦ, ਗੁਰਦੁਆਰਾ ਪ੍ਰਬੰਧਕ ਕਮੇਟੀ ਦਾ, ਗੁਰੂ ਘਰ ਦੇ ਵਜ਼ੀਰ ਦਾ। ਇੰਨੀਆਂ ਹੀ ਬੇਨਤੀ ਦੇ ਨਾਲ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।